ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਛਾ ਜੀ, ਅੱਜ ਦੀ ਵੀਡੀਓ ਦਾ ਕੋਈ ਮੇਨ ਮਕਸਦ ਨਹੀਂ ਹੈ, ਕਿਉਂਕਿ ਅੱਜ ਦੀ ਡੇਟ 'ਚ ਸਰਦਾਰ ਜਸਵਿੰਦਰ ਸਿੰਘ ਭੱਲਾ, ਪੰਜਾਬੀ ਕਮੇਡੀਅਨ, ਫਿਲਮੀ ਅਦਾਕਾਰ, ਸਾਡੇ ਪੰਜਾਬ ਦੀ ਸ਼ਾਨ ਨਹੀਂ ਰਹੇ। ਮੈਂ ਉਹਨਾਂ ਦਾ ਬਹੁਤ ਫੈਨ ਆ ਤੇ ਮੈਨੂੰ ਇਹ ਵੀ ਹੈ ਕਿ ਅੱਗੇ ਇੱਕ ਹੋਰ ਫਿਲਮ ਦੀ ਤਿਆਰੀ ਹੋ ਰਹੀ, ਪਰ ਉਹ ਸਾਡੇ ਵਿੱਚ ਅੱਜ ਦੀ ਤਰੀਕ 'ਚ ਨਹੀਂ ਰਹੇ। ਅਸੀਂ ਬਹੁਤ ਵੱਡਾ ਇੱਕ ਸਟਾਰ ਪ੍ਰਚਾਰ ਸਟਾਰ ਕਮੇਡੀਅਨ ਫਿਲਮ ਦਾ ਬਹੁਤ ਵੱਡਾ ਸਿਤਾਰਾ ਖੋਤਾ, ਕਿਉਂਕਿ ਮੈਂ ਤਕਰੀਬਨ ਡਿਊਟੀ ਤੋਂ ਆਣ ਕੇ ਉਹਨਾਂ ਦੀ ਕਮੇਡੀ ਵਾਲੀ ਫਿਲਮ ਜਾਂ ਕਮੇਡੀ ਸੁਣਦਾ ਸੀ ਤੇ ਬਹੁਤ ਦੁੱਖ ਹੋਇਆ। ਅੱਜ ਉਹਨਾਂ ਦੀ ਇਹ ਖਬਰ ਸੁਣ ਕੇ ਬਹੁਤ ਦੁੱਖ ਹੋਇਆ। ਮੈਂ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਜੀ। ਇੱਥੇ ਹੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।